ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ Arsh Collections ਸ਼੍ਰੀ Muktsar ਸਾਹਿਬ ਤੋਂ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮਸਲੀਨ ਦਾ ਸੂਟ। ਦੇਖੋ ਜੀ ਕਿੱਡਾ ਸੋਹਣੀ ਪ੍ਰਿੰਟਿੰਗ ਹੈ। ਜਿਹੜੀ ਇਹਦੇ ਨਾਲ ਬਾਟਮ ਹੈ, ਲਾਈਨਿੰਗ ਦੀ ਬਾਟਮ ਹੈ। ਜਿਹੜਾ ਇਹਦਾ ਦੁਪੱਟਾ ਹੈਗਾ ਜੀ, ਮਸਲੀਨ ਦਾ ਦੁਪੱਟਾ, ਗਰਲਿਸ਼ ਸੂਟ ਹੈ, ਬਹੁਤ ਸੋਹਣਾ ਸੂਟ ਹੈ। ਦੇਖੋ ਜਿਹੜੇ ਇਹਦੇ ਵਿੱਚ ਕਲਰ ਆ ਸਾਰੇ ਤੁਹਾਨੂੰ ਜਿਹੜਾ ਸ਼ੇਡ ਹੈ ਬ੍ਰਾਈਟ ਚਾਰਟ ਹੀ ਮਿਲੂਗਾ ਇਸ ਸੂਟ ਦੇ ਵਿੱਚ। ਬਹੁਤ ਸੋਹਣੇ ਸੋਹਣੇ ਕਲਰ ਆ। ਜਿਹੜਾ ਆਪਾਂ ਤੁਹਾਨੂੰ ਨੈਕਸਟ ਸੂਟ ਦਿਖਾਉਣ ਜਾ ਰਹੇ ਹਾਂ, ਉਹ ਹੈਗਾ ਬਲੈਕ ਸੂਟ, ਜਿਹੜਾ ਅੱਜ ਕੱਲ ਦਾ ਟ੍ਰੈਂਡੀ ਕਲਰ। ਦੇਖੋ ਜੀ ਸੂਟ ਕਿੱਡਾ ਸੋਹਣਾ ਹੈਗਾ। ਇਹ ਵੀ ਮਸਲੀਨ ਦਾ ਸੂਟ ਹੈ। ਇਹਦੇ ਨਾਲ ਜਿਹੜੀ ਬਾਟਮ ਹੈ ਜੀ ਪਲੇਨ ਆਊਗੀ, ਪਹਿਲਾਂ ਵਾਲੇ ਨਾਲ ਲਾਈਨਿੰਗ ਦੀ ਆਈ ਹੈ। ਜਿਹੜਾ ਇਹਦੇ ਨਾਲ ਦੁਪੱਟਾ ਹੈਗਾ ਜੀ ਪ੍ਰਿੰਟਿੰਗ ਪ੍ਰਿੰਟ ਦੁਪੱਟਾ, ਦੁਪੱਟਾ ਵੇਖੋ ਕਿੱਡਾ ਸੋਹਣਾ, ਗਰਲਿਸ਼ ਲੁੱਕ ਦਾ ਸੂਟ ਹੈ। ਇਹਦੇ ਵਿੱਚ ਜਿਹੜੇ ਸ਼ੇਡਸ ਆ ਬਹੁਤ ਸੋਹਣੇ ਸੋਹਣੇ ਸ਼ੇਡ ਮਿਲਣਗੇ, ਸਾਰੇ ਸ਼ੇਡ ਹੀ ਤੁਹਾਨੂੰ ਬ੍ਰਾਈਟ ਸ਼ੇਡ ਮਿਲਣਗੇ। ਜਿਹੜਾ ਨੈਕਸਟ ਸੂਟ ਹੈਗਾ ਜੀ, ਉਹ ਹੈਗਾ ਜੀ ਕਾਟਨ ਦਾ ਸੂਟ ਹੈ। ਇਹਦੇ ਨਾਲ ਹੀ ਕਾਟਨ ਦੀ ਹੀ ਬਾਟਮ ਹੈ। ਜਿਹੜੇ ਨਾਲ ਇਹਦੇ ਜਿਹੜਾ ਦੁਪੱਟਾ ਹੈਗਾ ਮਲ ਕਾਟਨ ਦਾ ਦੁਪੱਟਾ ਹੈ। ਦੁਪੱਟੇ ਤੇ ਵੀ ਜੀ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੈ, ਚੈੱਕ ਕਰੋ। ਇਹਦੇ ਵਿੱਚ ਜਿਹੜੇ ਤੁਹਾਨੂੰ ਸ਼ੇਡਸ ਮਿਲਣਗੇ ਦੋ ਮਿਲਣਗੇ। ਇਹ ਵੇਖੋ ਬਲੈਕ ਐਂਡ ਵਾਈਟ ਕਲਰ ਹੈ, ਜਿਹੜਾ ਅੱਜ ਕੱਲ੍ਹ ਦਾ ਟ੍ਰੈਂਡੀ ਕਲਰ ਹੈ। ਜੇ ਤੁਸੀਂ ਇਹਨਾਂ ਸਾਰੇ ਸੂਟਾਂ ਨੂੰ ਬਾਈ ਕਰਨਾ ਹੈਗਾ ਤੇ ਤੁਸੀਂ ਸਾਡੇ Arsh Collection Shri Muktsar Sahib bus stand corner ਤੇ ਆ ਕੇ ਵਿਜ਼ਿਟ ਕਰੋ। ਅਗਰ ਤੁਸੀਂ ਇਹਨਾਂ ਨੂੰ ਆਨਲਾਈਨ ਬਾਈ ਕਰਨਾ ਚਾਹੁੰਦੇ ਹੋ ਤੇ ਸਾਡੇ ਕੰਟੈਕਟ ਨੰਬਰ ਨੱਬੇ ਪੰਜ ਸੌ ਤਰੇਹਠ ਬਾਰਾਂ ਪੰਜ ਸੌ ਸਤਾਰਾਂ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।